ਸਾਡੇ ਪੰਜਾਬ ਦੇ ਪਾਣੀਆਂ ਦੀ ਗੱਲ ਖਹਿਰਾ ਸਾਹਿਬ ਕਿਵੇਂ ਕਰ ਦੇਣਗੇ? ਸਾਡੇ ਤੋਂ ਧੱਕੇ ਨਾਲ ਪੰਜਾਬ ਦਾ ਪਾਣੀ ਖੋਇਆ ਜਾ ਰਿਹਾ, ਹਰਿਆਣੇ ਨੂੰ ਦਿੱਤਾ ਜਾ ਰਿਹਾ, ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਉਹਨਾਂ ਨੂੰ ਤਾਂ ਮਤਲਬ ਇੰਡੀਆ ਲੈਵਲ ਦੀ ਪਾਰਟੀ, ਉਹਨਾਂ ਨੇ ਤਾਂ ਸਾਰਿਆਂ ਨੂੰ ਖੁਸ਼ ਕਰਨਾ। ਜਿੱਧਰ ਦਾ ਸੂਤ ਲੱਗਦਾ ਉੱਧਰ ਹੀ ਜਾ ਵੜਦੇ ਆ, ਕਦੇ ਆਮ ਪਾਰਟੀ 'ਚ, ਕਦੇ ਆਪਦੀ ਪਾਰਟੀ ਬਣਾ ਲੈਂਦੇ ਆ। ਅੱਜ ਫਿਰ ਕਾਂਗਰਸ 'ਚ ਆ ਗਏ ਔਰ ਕਾਂਗਰਸ 'ਚ ਜਾਣ ਲਈ ਇਹਨਾਂ ਨੇ ਤਿੰਨ ਜੂਨ ਦਾ ਦਿਨ ਚੁਣਿਆ, ਲੱਡੂ ਵੰਡੇ। ਬੜੀ ਸ਼ਰਮਨਾਕ ਗੱਲ ਹੈ, ਜੇ ਸਿੱਖ ਹੋਵੇ ਤੈਨੂੰ ਪਤਾ ਹੋਵੇ। ਬਾਹਰਲੇ ਦੇਸ਼ਾਂ ਵਿੱਚ ਮਾਰਿਆ ਇਹਨਾਂ ਦੇ ਡੋਵਾਲ ਰਾਹੀਂ ਜਾਂ ਇਹਨਾਂ ਦੀ ਏਜੰਸੀਆਂ ਰਾਹੀਂ, ਚਾਹੇ ਉਹ ਨਿੱਜਰ ਸੀ, ਚਾਹੇ ਉਹ ਖੰਡਾ ਸੀ, ਸਾਰੀਆਂ ਗੱਲਾਂ ਮਾਨ ਸਾਹਿਬ ਨੇ ਕੀਤੀਆਂ। ਹਰਿਆਣੇ 'ਚ ਦੀਪ ਸਿੱਧੂ ਨੂੰ ਵੀ ਡੀਪ ਸਟੇਟ ਨੇ ਮਰਵਾਇਆ। ਮੂਸੇਵਾਲਾ ਸਾਹਿਬ ਦੇ ਤੁਸੀਂ ਗਾਣੇ ਸੁਣੋ, ਪੰਜਾਬ ਐਸ ਵਾਈ ਐਲ ਨਹਿਰ, ਮੂਸੇਵਾਲੇ ਨੂੰ ਵੀ ਡੀਪ ਸਟੇਟ ਨੇ ਮਰਵਾਇਆ। ਸਿੱਖ ਰਾਜ ਦੀ ਅਸੀਂ ਗੱਲ ਕਿਉਂ ਨਾ ਕਰੀਏ, ਇਹੀ ਦੀਪ ਸਿੱਧੂ ਕਰਦਾ ਸੀ, ਕਿਉਂਕਿ ਅਸੀਂ ਰਾਜ ਭਾਗ ਹੰਡਾਏ ਹੈ, ਅਸੀਂ ਰਾਜ ਭਾਗ ਦੇ ਮਾਲਕ ਸੀ। ਜੰਗਨਾਮਾ ਤੁਸੀਂ ਪੜ੍ਹ ਕੇ ਦੇਖਿਓ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਹਿੰਦ ਅੱਡ ਸੀ, ਪੰਜਾਬ ਅੱਡ ਸੀ। ਅੰਮ੍ਰਿਤਪਾਲ ਦਾ ਕੋਈ ਦੋਸ਼ ਸਾਬਤ ਕਰ ਦੇਣ, ਉਹਨੇ ਕਿਹੜੀ ਏ ਕੇ ਸੰਤਾਲੀ ਚਲਾਤੀ ਸੀ, ਕਿਹੜਾ ਬੰਬ ਸਿੱਟਤਾ ਸੀ? ਅੰਮ੍ਰਿਤ ਛਕਾ ਰਿਹਾ ਸੀ, ਨੌਜਵਾਨਾਂ ਨੂੰ ਨਸ਼ੇ ਤੋਂ ਰਹਿਤ ਕਰ ਰਿਹਾ ਸੀ, ਚੱਕ ਕੇ ਜੇਲ੍ਹ 'ਚ ਮਾਰਿਆ। ਹਰ ਥਾਂ ਤੇ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਹੁੰਦਾ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ 'ਚ ਜੁਰਤ ਹੈ ਕਿ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ ਕਿ ਸਿੱਖਾਂ ਨਾਲ ਕਿੱਥੇ ਕਿੱਥੇ ਧੱਕੇਸ਼ਾਹੀਆਂ ਹੁੰਦੀਆਂ।
ਆਵਾਜ਼ ਮੰਨੇ ਜਾਂਦੇ ਨੇ ਪੰਜਾਬ ਦੀ ਸੁਖਪਾਲ ਸਿੰਘ ਖਹਿਰਾ, ਹਰੇਕ ਮੁੱਦੇ ਤੇ ਬੋਲਦੇ ਨੇ, ਟਵੀਟ ਕਰਦੇ ਨੇ। ਕਿਤੇ ਨਾ ਕਿਤੇ ਦੋ ਬੋਲਣ ਵਾਲੇ ਬੁਲਾਰਿਆਂ ਦੇ ਸਿੰਗ ਨਹੀਂ ਫਸ ਗਏ, ਕਿਉਂਕਿ ਸਿਮਰਜੀਤ ਮਾਨ ਵੀ ਪਾਰਲੀਮੈਂਟ 'ਚ ਗੱਲਾਂ ਚੁੱਕਦੇ ਨੇ, ਉੱਧਰੋਂ ਸੁਖਪਾਲ ਸਿੰਘ ਖਹਿਰਾ ਵੀ।
ਫੱਗੂਵਾਲਾ ਸਾਹਿਬ, ਇਹ ਡੀਪ ਸਟੇਟ ਨੇ ਪਲਾਂਟ ਕੀਤਾ ਖਹਿਰਾ ਸਾਹਿਬ ਨੂੰ, ਅਮਿਤ ਸ਼ਾਹ ਦੇ ਰਾਹੀਂ, ਖੜਗੇ ਸਾਹਿਬ ਦੇ ਰਾਹੀਂ Bhagwant Mann ਤੋਂ ਖਹਿਰਾ ਸਾਹਿਬ ਦਾ ਜਿਹੜਾ ਡਰੱਗ ਦਾ ਕੇਸ ਸੀ ਉਹ ਕਲੋ- ਬੰਦ ਕਰਾਇਆ। ਇਹ ਪਲਾਂਟ ਕਰਕੇ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਰੋਕਣ ਲਈ ਕਿ ਇਹ ਸੱਚੀ ਸੁੱਚੀ ਆਵਾਜ਼ ਹੈ, ਜੋ ਸਿੱਖ ਨਸਲਕੁਸ਼ੀ ਹੁੰਦੀ ਹੈ ਜਾਂ ਜੋ ਸਾਡਾ ਚੀਫ ਹੈ, ਸੈਕਟਰੀ ਹੈ ਮਤਲਬ ਡਿਫੈਂਸ ਦਾ, ਜਾਂ ਡੋਵਾਲ ਸਾਹਿਬ, ਉਹ ਚਾਹੁੰਦੇ ਆ ਕਿ ਜਿਹੜੀ ਸਿੱਖਾਂ ਦਾ ਨਸਲਕੁਸ਼ੀ ਹੋ ਰਹੀ ਹੈ, ਬਾਹਰਲੇ ਮੁਲਕਾਂ 'ਚ ਸਿੱਖਾਂ ਨੂੰ ਮਰਵਾਇਆ ਜਾ ਰਿਹਾ ਹੈ, ਉਹਦੇ ਉਲਟ ਵੀ ਸਰਦਾਰ ਮਾਨ ਆਵਾਜ਼ ਉਠਾਉਂਦੇ ਨੇ। ਇਹ ਪਲਾਂਟ ਕੀਤਾ ਡੀਪ ਸਟੇਟ ਨੇ।
ਸੰਗਰੂਰ ਦੇ ਲੋਕਾਂ ਨੂੰ ਬਾ ਸਿਮਰਜੀਤ ਮਾਨ ਨੂੰ ਸੰਗਰੂਰ ਦੇ ਲੋਕਾਂ ਤੋਂ ਵੋਟਾਂ ਮੰਗਣੀਆਂ ਚਾਹੀਦੀਆਂ ਨੇ ਜਾਂ ਉਹਨਾਂ ਨੂੰ ਕਿਹੋ ਜਿਹਾ ਰਿਸਪੌਂਸ ਦੇਣਾ ਚਾਹੀਦਾ?
ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਹੈ ਜਾਂ ਸਾਡੀ ਕੌਮ ਤੇ ਜੋ ਉਹਨਾਂ ਦੇ ਅਹਿਸਾਨ ਹੈ, ਤਾਂ ਕੌਮ ਨੂੰ ਚਾਹੀਦਾ ਉਹਨਾਂ ਨੂੰ ਘਰ ਬੈਠੇ ਹੀ ਜਿਤਾ ਦੇਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਸਾਡੇ ਨਾਲ ਬੀਬੀ ਰਜਿੰਦਰ ਕੌਰ ਜੈਤੋ ਮੌਜੂਦ ਨੇ, ਜਿਹੜੇ ਕਿ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜੇ ਹੋਏ ਨੇ। ਪੁੱਛ ਲੈਂਦੇ ਹਾਂ, ਸਿਮਰਜੀਤ ਸਿੰਘ ਮਾਨ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਪਹੁੰਚੇ ਨੇ। ਬੀਬੀ, ਕਿਵੇਂ ਲੱਗਦਾ ਸੰਗਰੂਰ ਦੇ ਲੋਕਾਂ ਨੂੰ ਬਾ ਸਿਮਰਜੀਤ ਮਾਨ ਨੂੰ ਸੰਗਰੂਰ ਦੇ ਲੋਕਾਂ ਤੋਂ ਵੋਟਾਂ ਮੰਗਣੀਆਂ ਚਾਹੀਦੀਆਂ ਨੇ ਜਾਂ ਉਹਨਾਂ ਨੂੰ ਕਿਹੋ ਜਿਹਾ ਰਿਸਪੌਂਸ ਦੇਣਾ ਚਾਹੀਦਾ?
ਫੱਗੂਵਾਲਾ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ। ਪਰ ਮੇਰੇ ਹਿਸਾਬ ਨਾਲ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਹੈ ਜਾਂ ਸਾਡੀ ਕੌਮ ਤੇ ਜੋ ਉਹਨਾਂ ਦੇ ਅਹਿਸਾਨ ਹੈ, ਤਾਂ ਕੌਮ ਨੂੰ ਚਾਹੀਦਾ ਉਹਨਾਂ ਨੂੰ ਘਰ ਬੈਠੇ ਹੀ ਜਿਤਾ ਦੇਣ।
ਜੇ ਸਾਡੀ ਕੌਮ, ਵੈਸੇ ਵੀ ਸੰਗਰੂਰ ਦੇ ਲੋਕਾਂ ਦੀ ਮੈਂ ਰਿਣੀ ਆ, ਉਹਨਾਂ ਨੇ ਹਮੇਸ਼ਾ ਹੀ ਸਰਦਾਰ ਮਾਨ ਦਾ ਸਾਥ ਦਿੱਤਾ ਹੈ, ਪਰ ਫਿਰ ਵੀ ਜੋ ਉਹਨਾਂ ਲਈ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ ਜਾਂ ਸੰਗਰੂਰ ਦੇ ਲੋਕਾਂ ਲਈ ਹੁਣ ਪਿਛਲੇ ਢਾਈ ਸਾਲ ਤੋਂ ਦੋ ਸਾਲ ਤੋਂ ਜਿਹੜਾ ਉਹਨਾਂ ਦੀ ਕਾਰਗੁਜ਼ਾਰੀ ਹੈ, ਉਹਨੂੰ ਦੇਖਦੇ ਹੋਏ ਉਹ ਬਹੁਤ ਯੋਗ ਉਮੀਦਵਾਰ ਨੇ ਔਰ ਸੰਗਰੂਰ ਦੇ ਲੋਕ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾਉਣਗੇ।
ਅ, ਬੀਬੀ ਜੀ, ਦੂਜੇ ਪਾਸੇ ਆਵਾਜ਼ ਮੰਨੇ ਜਾਂਦੇ ਨੇ ਪੰਜਾਬ ਦੀ ਸੁਖਪਾਲ ਸਿੰਘ ਖਹਿਰਾ, ਹਰੇਕ ਮੁੱਦੇ ਤੇ ਬੋਲਦੇ ਨੇ, ਟਵੀਟ ਕਰਦੇ ਨੇ। ਕਿਤੇ ਨਾ ਕਿਤੇ ਦੋ ਬੋਲਣ ਵਾਲੇ ਬੁਲਾਰਿਆਂ ਦੇ ਸਿੰਗ ਨਹੀਂ ਫਸ ਗਏ? ਕਿਉਂਕਿ ਸਿਮਰਜੀਤ ਮਾਨ ਵੀ ਪਾਰਲੀਮੈਂਟ 'ਚ ਗੱਲਾਂ ਚੁੱਕਦੇ ਨੇ, ਉੱਧਰੋਂ ਸੁਖਪਾਲ ਸਿੰਘ ਖਹਿਰਾ ਵੀ।
ਫੱਗੂਵਾਲਾ ਸਾਹਿਬ, ਇਹ ਡੀਪ ਸਟੇਟ ਨੇ ਪਲਾਂਟ ਕੀਤਾ ਖਹਿਰਾ ਸਾਹਿਬ ਨੂੰ। ਅਮਿਤ ਸ਼ਾਹ ਦੇ ਰਾਹੀਂ, ਖੜਗੇ ਸਾਹਿਬ ਦੇ ਰਾਹੀਂ, Bhagwant Mann ਤੋਂ ਖਹਿਰਾ ਸਾਹਿਬ ਦਾ ਜਿਹੜਾ ਡਰੱਗ ਦਾ ਕੇਸ ਸੀ ਉਹ ਕਲੋ- ਬੰਦ ਕਰਾਇਆ। ਇਹ ਪਲਾਂਟ ਕਰਕੇ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਰੋਕਣ ਲਈ ਕਿ ਇਹ ਸੱਚੀ ਸੁੱਚੀ ਆਵਾਜ਼ ਹੈ, ਜੋ ਸਿੱਖ ਨਸਲਕੁਸ਼ੀ ਹੁੰਦੀ ਹੈ ਜਾਂ ਜੋ ਸਾਡਾ ਚੀਫ ਹੈ, ਸੈਕਟਰੀ ਹੈ ਮਤਲਬ ਡਿਫੈਂਸ ਦਾ, ਜਾਂ ਡੋਵਾਲ ਸਾਹਿਬ, ਉਹ ਚਾਹੁੰਦੇ ਆ ਕਿ ਜਿਹੜੀ ਸਿੱਖਾਂ ਦਾ ਨਸਲਕੁਸ਼ੀ ਹੋ ਰਹੀ ਹੈ, ਬਾਹਰਲੇ ਮੁਲਕਾਂ 'ਚ ਸਿੱਖਾਂ ਨੂੰ ਮਰਵਾਇਆ ਜਾ ਰਿਹਾ ਹੈ, ਉਹਦੇ ਉਲਟ ਵੀ ਸਰਦਾਰ ਮਾਨ ਵ- ਆਵਾਜ਼ ਉਠਾਉਂਦੇ ਨੇ। ਇਹ ਪਲਾਂਟ ਕੀਤਾ ਡੀਪ ਸਟੇਟ ਨੇ, ਜਿਵੇਂ ਅਮਿਤ ਸ਼ਾਹ ਨੇ ਖੜਗੇ ਸਾਹਿਬ ਦੇ ਰਾਹੀਂ ਭ- ਅ- Bhagwant Mann ਨੂੰ ਮਜਬੂਰ ਕੀਤਾ ਕਿ ਉਹ ਇਹਨਾਂ ਤੇ ਜਿਹੜਾ ਕੇਸ ਹੈ ਡਰੱਗ ਦਾ ਉਹ ਬੰਦ ਕਰ ਦੇਵੇ।
ਅ, ਤੁਸੀਂ ਵੱਡੀ ਵੱਡੀ ਗੱਲ ਕਹੀ ਆ ਵੀ ਡੀ ਸਟੇਟ ਨੇ ਉਹ ਕੀਤਾ। ਇੱਕ ਪਾਸੇ ਤਾਂ ਖਹਿਰਾ ਸਾਹਿਬ ਬੋਲਦੇ ਨੇ ਵੀ ਸਾਡਾ ਰਿਲਾਇੰਸ ਆ ਇੰਡੀਆ ਗੱਠਜੋੜ ਵਾਸਤੇ ਮੈਂ ਵੋਟ ਮੰਗ ਰਿਹਾ, ਦੂਜੇ ਪਾਸੇ ਮੀਤ ਹੇਅਰ ਵੀ ਉਸੇ ਅ, ਦੀ ਆਪਣੇ ਇੰਡੀਆ ਸਟੇਟ ਲਈ ਲੜ ਰਹੇ।
ਇਹ ਸੰਗਰੂਰ ਦੇ ਲੋਕਾਂ ਨੂੰ ਮੂਰਖ ਬਣਾਉਣਾ ਛੱਡ ਦੇਣ। ਇਹ ਦੋਨੇ ਇੱਕੋ ਚੀਜ਼ ਹੈ, ਇੱਕੋ ਸਿੱਕੇ ਦੇ ਦੋ ਪਾਸੇ ਹੈ। ਜਿਹੜਾ ਖਹਿਰਾ ਸਾਹਿਬ ਕਹਿੰਦੇ ਹੁੰਦੇ ਆ ਕਿ ਜਿਹੜੀਆਂ ਗੱਲਾਂ ਮਾਨ ਸਾਹਿਬ ਕਹਿੰਦੇ ਇਹੀ ਮੈਂ ਸੰਗਰੂਰ Lok Sabha ਜਾ ਕੇ ਕਹੂੰਗਾ। ਮੈਂ ਖਹਿਰਾ ਸਾਹਿਬ ਨੂੰ ਇੱਕ ਸਵਾਲ ਪੁੱਛਦੀ ਹਾਂ ਕਿ ਸਾਨੂੰ ਉੱਨੀ ਸੌ ਚੁਰਾਸੀ ਵਿੱਚ ਅਕਾਲ ਤਖਤ ਸਾਹਿਬ ਡਿੱਗਿਆ, ਹਮਲਾ ਕੀਤਾ, ਟਾਈਮ ਉਹ ਚੁਣਿਆ ਜਦੋਂ ਕਿ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਦੇ ਦਿਨ ਚੱਲ ਰਹੇ ਸੀ, ਹਜ਼ਾਰਾਂ ਸਿੱਖ ਇੱਥੇ ਸ਼ਹੀਦ ਕਰਤੇ। ਬਾਅਦ ਵਿੱਚ ਸਿੰਘਾਂ ਨੇ ਬਦਲਾ ਲਿਆ, ਇੰਦਰਾ ਗਾਂਧੀ ਨੂੰ ਮਾਰਿਆ। ਤਿੰਨ ਦਿਨ ਦਿੱਲੀ ਦੀਆਂ ਗਲੀਆਂ ਵਿੱਚ ਨੰਗਾ ਨਾਚ ਹੋਇਆ, ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਬੀਬੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ। ਤਾਂ ਰਾਜੀਵ ਗਾਂਧੀ ਕਹਿੰਦਾ ਸੀ ਜਦੋਂ ਇੱਕ ਵੱਡਾ ਦਰਖਤ ਡਿੱਗਦਾ ਤਾਂ ਹਿਲਜੁਲ ਹੁੰਦੀ ਹੈ। ਮੈਂ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਸੋਨੀਆ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦੇ ਆ ਕਿ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲਿਆਂ ਨੂੰ ਅੱਜ ਤੱਕ ਕੋਈ ਸਜ਼ਾ ਨਹੀਂ ਮਿਲੀ? ਜਗਦੀਸ਼ ਟਾਈਟਲਰ, ਐਚ ਕੇ ਐਲ ਭਗਤ, ਸੱਜਣ ਕੁਮਾਰ ਤੇ ਇੱਕ ਵਿਡੋ ਕਲੋਨੀ ਬਣੀ ਪਈ ਹੈ। ਉਹ ਸੋਨੀਆ ਦੇ ਪੈਰਾਂ 'ਚ ਬਹਿਣ ਵਾਲਾ ਬੰਦਾ ਸਾਨੂੰ ਇਨਸਾਫ ਕਿਵੇਂ ਲੈ ਕੇ ਦੇ ਸਕਦਾ? ਜਾਂ ਸਾਡੇ ਨਾਲ ਜੋ ਗੱਲਾਂ ਹੋ ਰਹੀਆਂ, ਸਾਡੇ ਪੰਜਾਬ ਦੇ ਪਾਣੀਆਂ ਦੀ ਗੱਲ ਖਹਿਰਾ ਸਾਹਿਬ ਕਿਵੇਂ ਕਰ ਦੇਣਗੇ? ਸਾਡੇ ਤੋਂ ਧੱਕੇ ਨਾਲ ਪੰਜਾਬ ਦਾ ਪਾਣੀ ਖੋਇਆ ਜਾ ਰਿਹਾ, ਹਰਿਆਣੇ ਨੂੰ ਦਿੱਤਾ ਜਾ ਰਿਹਾ, ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਉਹਨਾਂ ਨੂੰ ਤਾਂ ਮਤਲਬ ਇੰਡੀਆ ਲੈਵਲ ਦੀ ਪਾਰਟੀ, ਉਹਨਾਂ ਨੇ ਤਾਂ ਸਾਰਿਆਂ ਨੂੰ ਖੁਸ਼ ਕਰਨਾ। ਖਹਿਰਾ ਸਾਹਿਬ ਉਹ ਕੰਮ ਨਹੀਂ ਕਰ ਸਕਦੇ। ਬਾਕੀ ਖਹਿਰਾ ਸਾਹਿਬ ਬੇਪੈਂਦੇ ਦਾ ਲੁੱਟ ਹੈ। ਦੀਪ ਸਿੱਧੂ ਦੀ ਵੀ ਮੈਂ ਅੱਜ ਸੁਣ ਰਹੀ ਸੀ ਵੀਡੀਓ, ਜਦੋਂ ਇਹਨਾਂ ਨੂੰ ਮਤਲਬ ਜਿੱਧਰ ਦਾ ਸੂਤ ਲੱਗਦਾ ਉੱਧਰ ਹੀ ਜਾ ਵੜਦੇ ਆ, ਕਦੇ ਆਮ ਪਾਰਟੀ 'ਚ, ਕਦੇ ਆਪਦੀ ਪਾਰਟੀ ਬਣਾ ਲੈਂਦੇ ਆ। ਅੱਜ ਫਿਰ ਕਾਂਗਰਸ 'ਚ ਆ ਗਏ ਔਰ ਕਾਂਗਰਸ 'ਚ ਜਾਣ ਲਈ ਇਹਨਾਂ ਨੇ ਤਿੰਨ ਜੂਨ ਦਾ ਦਿਨ ਚੁਣਿਆ, ਲੱਡੂ ਵੰਡੇ। ਬੜੀ ਸ਼ਰਮਨਾਕ ਗੱਲ ਹੈ, ਜੇ ਸਿੱਖ ਹੋਵੇ ਤੈਨੂੰ ਪਤਾ ਹੋਵੇ ਵੀ ਜੂਨ ਦਾ ਪਹਿਲਾ ਹਫ਼ਤਾ ਤਾਂ ਸਾਡੇ ਲਈ ਕਿੱਡਾ ਦੁਖਦਾਈ ਹੈ। ਫਿਰ ਮੈਂ ਖਹਿਰਾ ਸਾਹਿਬ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਿਆ, ਤੁਸੀਂ ਵੀ ਸਿੱਖ ਸੋਵਰਨਿਟੀ ਦੀ ਗੱਲ ਕਰਨ ਲੱਗ ਗਏ ਸੀ, ਫਿਰ ਸਾਲ ਦੋ ਸਾਲ ਹੀ ਕੀਤੀ, ਫਿਰ ਖਹਿਰਾ ਸਾਹਿਬ ਇਹ ਜਵਾਬ ਦੇਣ ਵੀ ਬਠਿੰਡੇ 'ਚ ਇਹਨਾਂ ਦਾ ਕੀ ਸੀ? ਉੱਥੇ ਹਰਸਿਮਰਤ ਕੌਰ ਬਾਦਲ ਨੂੰ ਇਹ ਫਾਇਦਾ ਦੇਣ ਖਾਤਰ ਉੱਥੇ ਗਏ ਆ। ਹੁਣ ਮਤਲਬ ਰਾਜਾ ਵੜਿੰਗ ਨੇ ਵੀ ਆਪਦੀ ਕਿਹੜੀ ਕੱਢੀ ਹੈ। ਡੀਪ ਸਟੇਟ ਨੇ ਖਹਿਰੇ ਨੂੰ ਵਰਤਿਆ ਦਾ ਸਿਆਸੀ ਕਤਲ ਕੀਤਾ। ਡੀਪ ਸਟੇਟ ਨਹੀਂ ਚਾਹੁੰਦੀ ਕਿ ਸਿਮਰਨਜੀਤ ਸਿੰਘ ਮਾਨ ਮੋਦੀ ਦੀ ਅੱਖ ਚੱਕ ਪਾ ਕੇ ਗੱਲ ਕਰਦੇ। ਉੱਥੇ ਤੁਹਾਨੂੰ ਸਾਰਿਆਂ ਨੂੰ ਪਤਾ, ਪੱਤਰਕਾਰਾਂ ਨੂੰ ਤਾਂ ਖਾਸ ਤੌਰ ਤੇ ਪਤਾ ਹੈ ਕਿ ਸਰਦਾਰ ਮਾਨ ਨੇ ਜਿੰਨੇ ਵੀ ਸਿੱਖਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਮਾਰਿਆ, ਇਹਨਾਂ ਦੇ ਡੋਵਾਲ ਰਾਹੀਂ ਜਾਂ ਇਹਨਾਂ ਦੇ ਏਜੰਸੀਆਂ ਰਾਹੀਂ, ਚਾਹੇ ਉਹ ਨਿੱਜਰ ਸੀ, ਚਾਹੇ ਉਹ ਖੰਡਾ ਸੀ, ਸਾਰੀਆਂ ਗੱਲਾਂ ਮਾਨ ਸਾਹਿਬ ਨੇ ਕੀਤੀਆਂ। ਹਰਿਆਣੇ 'ਚ ਦੀਪ ਸਿੱਧੂ ਨੂੰ ਵੀ ਡੀਪ ਸਟੇਟ ਨੇ ਮਰਵਾਇਆ। ਮੂਸੇਵਾਲਾ ਸਾਹਿਬ ਦੇ ਤੁਸੀਂ ਗਾਣੇ ਸੁਣੋ, ਪੰਜਾਬ ਐਸ ਵਾਈ ਐਲ ਨਹਿਰ, ਮੂਸੇਵਾਲੇ ਨੂੰ ਵੀ ਡੀਪ ਸਟੇਟ ਨੇ ਮਰਵਾਇਆ। ਇਹ ਸਾਰੀਆਂ ਗੱਲਾਂ ਤੇ ਪਹਿਰਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਦੇ ਸਕਦਾ ਹੈ। ਸਿੱਖ ਰਾਜ ਦੀ ਅਸੀਂ ਗੱਲ ਕਿਉਂ ਨਾ ਕਰੀਏ? ਇਹੀ ਦੀਪ ਸਿੱਧੂ ਕਰਦਾ ਹੀ, ਕਿਉਂਕਿ ਅਸੀਂ ਰਾਜ ਭਾਗ ਹੰਡਾਏ ਹੈ, ਅਸੀਂ ਰਾਜ ਭਾਗ ਦੇ ਮਾਲਕ ਸੀ। ਜੰਗਨਾਮਾ ਤੁਸੀਂ ਪੜ੍ਹ ਕੇ ਦੇਖਿਓ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਹਿੰਦ ਅੱਡ ਸੀ, ਪੰਜਾਬ ਅੱਡ ਸੀ। ਜਦੋਂ ਅੰਗਰੇਜ਼ਾਂ ਨੇ ਗੁਲਾਮ ਕੀਤਾ, ਹਿੰਦੁਸਤਾਨ ਤਾਂ ਸਤਾਰਾਂ ਸੌ ਉਣੰਜਾ 'ਚ ਗੁਲਾਮ ਹੋ ਗਿਆ ਸੀ, ਅਸੀਂ ਸੌ ਸਾਲ ਬਾਅਦ ਗੁਲਾਮ ਹੋਏ। ਸਾਡੇ ਤੇ ਜੱਸਾ ਸਿੰਘ ਰਾਮੂ ਰਾਮਗੜੀਆ ਜੀ ਸੀ, ਹਰੀ ਸਿੰਘ ਨਲਵਾ ਸੀ, ਸਾਡਾ ਤਾਂ ਖੈਬਰ ਦਰਾ, ਕਾਬਲ ਕੰਧਾਰ, ਜੰਮੂ ਕਸ਼ਮੀਰ ਤੱਕ ਤੇ ਇੱਥੇ ਮਤਲਬ ਆਪਣੇ ਲਾਲ ਕਿਲੇ ਤੇ ਕੇਸਰੀ ਪਰਚਮ ਝੁਲਦਾ ਸੀ। ਰਾਜ ਦੀ ਗੱਲ ਅਸੀਂ ਜਦੋਂ ਕਰਦੇ ਹਾਂ, ਇਹਨਾਂ ਨੂੰ ਚੁੱਭਦੇ ਹਾਂ, ਕਿਉਂ ਨਾ ਕਰੀਏ? ਸਾਡਾ ਰਾਜ ਭਾਗ ਸੀ। ਜਦੋਂ ਅੰਗਰੇਜ਼ ਜਾਣ ਲੱਗਿਆ, ਉਹਨਾਂ ਨੇ ਮਤਲਬ ਜਿਨਾਹ ਸਾਹਿਬ ਨੂੰ ਤਾਂ ਪਾਕਿਸਤਾਨ ਦੇਤਾ, ਇਹਨਾਂ ਨੂੰ ਮਤਲਬ ਨਹਿਰੂ ਸਾਹਿਬ ਨੂੰ ਦੇਤਾ ਹਿੰਦੁਸਤਾਨ। ਸਾਡੇ ਮਾਸਟਰ ਤਾਰਾ ਸਿੰਘ ਭੇਜ ਚਲੇ ਗਏ। ਸਾਡਾ ਅੱਡ ਸਿੱਖਸਤਾਨ ਹੁੰਦਾ, ਸਾਡੇ ਨਾਲ ਹਾਲ ਨਹੀਂ ਸੀ ਹੋਣਾ। ਅੱਜ ਸਾਡੇ ਛੱਤੀ ਛੱਤੀ ਸਾਲਾਂ ਤੋਂ ਸਿੱਖ ਬਿਨਾਂ ਗੱਲ ਤੋਂ ਜੇਲ੍ਹਾਂ 'ਚ ਪਏ ਨੇ। ਜੇ ਸੰਵਿਧਾਨ ਹੈ, ਸੰਵਿਧਾਨ 'ਚ ਚੌਦਾਂ, ਸੰਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਸਾਨੂੰ ਅਧਿਕਾਰ ਦਿੰਦੀ ਹੈ, ਸਾਡੇ ਮੌਲਿਕ ਅਧਿਕਾਰ ਖੋਏ ਜਾ ਰਹੇ ਆ। ਛੱਤੀ ਛੱਤੀ ਸਾਲਾਂ ਤੋਂ ਸਾਡੇ ਸਿੱਖ ਜੇਲ੍ਹਾਂ 'ਚ ਹੈ। ਅੰਮ੍ਰਿਤਪਾਲ ਦੀ ਮਾਤਾ ਨੂੰ ਬਿਨਾਂ ਗੱਲ ਤੋਂ ਸੱਤ ਇਕਵੰਜਾ ਚ ਅੱਠ ਦਿਨ ਜੇਲ੍ਹ ਰੱਖਿਆ। ਅੰਮ੍ਰਿਤਪਾਲ ਦਾ ਕੋਈ ਦੋਸ਼ ਸਾਬਤ ਕਰ ਦੇਣ। ਉਹਨੇ ਕਿਹੜੀ ਏ ਕੇ ਸੰਤਾਲੀ ਚਲਾਤੀ ਸੀ, ਕਿਹੜਾ ਬੰਬ ਸਿੱਟਤਾ ਸੀ? ਅੰਮ੍ਰਿਤ ਛਕਾ ਰਿਹਾ ਸੀ, ਨੌਜਵਾਨਾਂ ਨੂੰ ਨਸ਼ੇ ਤੋਂ ਰਹਿਤ ਕਰ ਰਿਹਾ ਸੀ, ਚੱਕ ਕੇ ਜੇਲ੍ਹ 'ਚ ਮਾਰਿਆ। ਅੱਜ ਸਾਡੇ ਨੌਜਵਾਨ ਇਹੋ ਜਿਹੇ ਵੀ ਹੈ ਜਿਹੜੇ ਧਾਰਮਿਕ ਪੁਸਤਕਾਂ ਰੱਖਣ, ਫਤਿਹਨਾਮਾ ਵਰਗੀਆਂ ਪੁਸਤਕਾਂ ਰੱਖਣ ਦੇ ਕੇਸਾਂ 'ਚ ਜੇਲ੍ਹਾਂ 'ਚ ਹੈ। ਸਾਡੇ ਨਾਲ ਹਰ ਥਾਂ ਤੇ ਮਤਰੇਈ ਮਾਂ ਦਾ ਸਲੂਕ ਹੁੰਦਾ ਹੈ। ਦੇਸ਼ ਨੂੰ ਆਜ਼ਾਦ ਕਰਾਇਆ ਸੀ, ਚੁਰਾਸੀ ਪਰਸੈਂਟ ਪੰਜਾਬੀਆਂ ਦੀਆਂ, ਸਿੱਖਾਂ ਦੀਆਂ ਕੁਰਬਾਨੀਆਂ। ਜੇ ਮਤਲਬ ਫਾਂਸੀ ਲੱਗੇ ਚੁਰਾਸੀ ਪਰਸੈਂਟ ਅਸੀਂ। ਅੱਜ ਵੀ ਸਾਡੇ ਸਿੱਖ ਰੈਜੀਮੈਂਟ ਵਾਲੇ ਪਾਕਿਸਤਾਨ ਦੇ ਚਾਈਨਾ ਦੇ ਬਾਰਡਰ ਤੇ ਖੜੇ ਆ। ਅੱਜ ਅਰੁਣਾਚਲ ਪ੍ਰਦੇਸ਼ ਜਦੋਂ ਜੀ ਕਰਦਾ ਚਾਈਨਾ ਨੱਪ ਲੈਂਦਾ, ਉੱਥੇ ਮੋਦੀ ਸਾਹਿਬ ਆਪਦੇ ਡੋਵਾਲ ਨੂੰ ਭੇਜਣ। ਹਰ ਥਾਂ ਤੇ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਹੁੰਦਾ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ 'ਚ ਜੁਰਤ ਹੈ ਕਿ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ ਕਿ ਸਿੱਖਾਂ ਨਾਲ ਕਿੱਥੇ ਕਿੱਥੇ ਧੱਕੇਸ਼ਾਹੀਆਂ ਹੁੰਦੀਆਂ।
ਕੀ ਲੱਗਦਾ, ਜਿਵੇਂ ਤਿੰਨ ਮਹੀਨਿਆਂ ਬਾਅਦ ਪੰਜਾਬ ਸਰਕਾਰ ਨੂੰ ਪਲਟਾ ਦੇ ਕੇ ਸਿਮਰਨਜੀਤ ਸਿੰਘ ਮਾਨ ਜਿੱਤੇ, ਜੇ ਕਹਿ ਦਈਏ ਤਾਂ ਦੋ ਮੁੱਖ ਮੰਤਰੀ, ਬਾਰਾਂ ਬਾਨਵੇਂ ਐਮਐਲਏ ਨੂੰ ਹਰਾਇਆ ਸਿਮਰਨਜੀਤ ਸਿੰਘ ਮਾਨ ਨੇ, ਇਸ ਵਾਰ ਫਿਰ ਪਲਟਾ ਦੇ ਸਕਦੇ?
ਬਿਲਕੁਲ ਦੇਵਾਂਗੇ ਜੀ। ਉਦੋਂ ਤਾਂ ਸਾਡੇ ਕੋਲ ਕੋਈ ਗੱਲਾਂ ਹੀ ਨਹੀਂ ਸੀ, ਹੁਣ ਤਾਂ ਮੈਂ ਹਜ਼ਾਰਾਂ ਗੱਲਾਂ ਤੇ ਘੇਰਾਂਗੇ ਇਹਨਾਂ ਨੂੰ। ਸਾਡਾ ਪੰਜਾਬ ਸਰਕਾਰ ਦਾ ਜਹਾਜ਼ ਕੇਜਰੀਵਾਲ ਸਾਹਿਬ ਦੇ ਮਗਰ ਫਿਰਦਾ ਰਿਹਾ, ਲੱਖਾਂ ਰੁਪਇਆਂ ਦਾ ਤੇਲ ਮਚਾਤਾ। Bhagwant Mann ਸਾਹਿਬ ਦੀ ਪਤਨੀ ਦੋ ਲੱਖ ਦੇ ਸੈਂਡਲ ਪਾਉਂਦੀ ਹੈ।
ਸੋਲਾਂ ਤਰੀਕ ਨੂੰ ਸਾਰਾ ਪਾਣੀ ਰਿਲੀਜ਼ ਕਰਕੇ ਪੰਜਾਬ ਡੁੱਬਿਆ। ਮਦਦ ਕਿਹਨੇ ਕਰਨੀ? ਖਾਲਸਾ ਏਡ ਵਾਲੇ ਰਵੀ ਸਿੰਘ ਖਾਲਸਾ ਵਰਗਿਆਂ ਨੇ, ਲੱਖੇ ਸਿਧਾਣੇ ਨੇ ਤੇ ਭਾਨੇ ਸਿੱਧੂ ਵਰਗਿਆਂ ਨੇ ਸਾਰੇ ਪੰਜਾਬ ਨੂੰ ਪੱਧਰ ਕੀਤਾ। ਕੁਛ ਯੋਗਦਾਨ ਨਹੀਂ Bhagwant Mann ਦਾ। ਫਿਰ ਜਿਹੜੇ ਇਹਦੇ ਰਾਜ ਸਭਾ ਮੈਂਬਰ ਚੁਣ ਕੇ ਭੇਜੇ, ਉਹਨਾਂ ਨੇ ਕੁਛ ਨਹੀਂ ਕੀਤਾ। ਰਾਜ ਸਭਾ ਮੈਂਬਰ ਬਣਾਏ ਨੇ ਕਰੋੜਾਂ ਅਰਬਾਂ ਪਤੀ, ਲਵਲੀ ਯੂਨੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਵਰਗੇ। ਸਾਡਾ ਅੱਜ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ। ਸਾਡੇ ਬਾਰਡਰ ਖੋਲੋ। Bhagwant Mann ਸਾਹਿਬ ਨੇ ਕੋਈ ਕੰਮ ਤਾਂ ਕੀਤਾ ਹੋਏ। ਸਾਡੇ ਬਾਰਡਰ ਖੋਲ ਦਿਓ ਤੁਸੀਂ ਪਾਕਿਸਤਾਨ ਨਾਲ, ਸਾਡੇ ਤਾਂ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲ ਜੂ। ਅੱਜ ਸਾਡੇ ਬੱਚੇ ਪ੍ਰਵਾਸ ਕਰ ਰਹੇ ਆ, ਨਾਲੇ ਕਿੱਲਾ ਕਿੱਲਾ ਜ਼ਮੀਨ ਵੇਚਦੇ ਆ, ਨਾਲੇ ਵੀਹ ਲੱਖ ਰੁਪਇਆ ਲੈ ਕੇ ਜਾਂਦੇ। Bhagwant Mann ਸਾਹਿਬ ਨੇ ਕੀ ਕੀਤਾ? ਹੁਣ ਤਾਂ ਸਾਡੇ ਕੋਲ ਮੁੱਦੇ ਬੜੇ ਆ। ਲੱਖਾਂ ਫਲੈਕਸਾਂ ਲਵਾਤੀਆਂ। ਜਿਹੜੀ ਕੁੜੀ ਨੂੰ ਕੇਜਰੀਵਾਲ ਸਾਹਿਬ ਨੇ ਲਾਹਿਆ ਸੀ ਟੈਂਕੀ ਤੋਂ ਕਿ ਮਤਲਬ ਟਾਵਰ ਤੋਂ, ਮੇਰੀ ਭੈਣ ਹੈ, ਉਹ ਫੇਰ ਹੁਣ ਬੀਬੀਆਂ ਬੈਠੀਆਂ। ਤੁਸੀਂ ਤਾਂ ਪੱਤਰਕਾਰ ਸਾਹਿਬ ਹੋ, ਤੁਹਾਨੂੰ ਤਾਂ ਸਾਰਾ ਪਤਾ ਹੈ ਕਿਵੇਂ ਧੁੱਪੇ ਕਿੰਨੀ ਹੁਣ ਕਿੰਨੇ ਡਿਗਰੀ ਤਾਪਮਾਨ ਹੈ, ਸਾਡੀਆਂ ਬੱਚੀਆਂ ਉੱਤੇ ਬੈਠੀਆਂ। Bhagwant Mann ਸਾਹਿਬ 'ਚ ਤਾਂ ਹੁਣ ਲੱਖਾਂ ਨੁਕਸ ਪੈਦਾ ਹੋ ਗਏ। ਫਲੈਕਸ ਇਹਨੇ ਲਵਾਤੀਆਂ, ਵੀ ਵੀਆਈਪੀ ਕਲਚਰ ਇਹਨੇ ਪ੍ਰਮੋਟ ਕਰਤਾ। ਇਹਨਾਂ ਦੀ ਮਾਤਾ ਜੀ ਨਾਲ ਪੰਜਾਹ ਬੰਦੇ ਚੱਲਦੇ ਆ, ਪਤਨੀ ਨਾਲ ਪੰਜਾਹ ਬੰਦੇ ਚੱਲਦੇ ਆ, ਭੈਣ ਨਾਲ ਪੰਜਾਹ ਬੰਦੇ ਚੱਲਦੇ ਆ। ਇਹ ਹਰਸਿਮਰਤ ਬਾਦਲ ਨੂੰ ਕਹਿੰਦਾ ਹੁੰਦਾ ਸੋਨਾ ਪਾਇਆ, ਹੁਣ ਇਹਨਾਂ ਕੋਲ ਸੋਨਾ ਕਿੱਥੋਂ ਆਇਆ? ਹਰ ਗੱਲ 'ਚ ਫੇਲ ਨੇ। ਫਿਰ ਸਾਡੇ ਲੋਕਾਂ ਨੂੰ ਮੂਰਖ ਬਣਾਇਆ, ਬੀਬੀਆਂ ਭੈਣਾਂ ਨੂੰ ਤੁਹਾਨੂੰ ਹਜ਼ਾਰ ਹਜ਼ਾਰ ਦੂੰ, ਇਹ ਗੱਲਾਂ ਸ਼ੋਭਾ ਦਿੰਦੀਆਂ? ਸਾਨੂੰ ਰੁਜ਼ਗਾਰ ਦਿਓ।
ਕੀ ਲੱਗਦਾ ਜਿਹੜਾ ਸੰਗਰ- ਸਰਕਾਰਾਂ ਲੋਲੀਪੌਪ ਦਿੰਦੀਆਂ ਨੇ, ਤੁਹਾਨੂੰ ਆਹ ਫਰੀ ਦੇ ਦਾਂਗੇ, ਆਹ ਫਰੀ ਦੇ ਦਾਂਗੇ, ਉਹਦੇ ਨਾਲੋਂ ਚੰਗਾ ਨਹੀਂ ਵੀ ਰੁਜ਼ਗਾਰ ਦਿੱਤਾ ਜਾਵੇ, ਹੱਥ ਠੂਠਾ ਬਣਾਉਣ ਦੀ ਬਜਾਏ ਦਾਨੀ ਬਣਾਇਆ ਜਾਵੇ?
ਬਿਲਕੁਲ ਬਿਲਕੁਲ ਸਹੀ ਹੈ ਜੀ। ਪੰਜਾਬੀ ਇੱਕ ਮਾਰਸ਼ਲ ਕੌਮ ਹੈ, ਇੱਕ ਦਾਨੀ ਕੌਮ ਹੈ। ਕਰੋਨਾ 'ਚ ਤੁਸੀਂ ਦੇਖਿਆ ਵਪਾਰੀਆਂ ਨੇ ਲੁੱਟ ਮਚਾਈ ਤੇ ਸਾਡੇ ਪੰਜਾਬੀਆਂ ਨੇ ਆਕਸੀਜਨ ਦੇ ਲੰਗਰ ਲਾਏ। ਸਾਨੂੰ ਰੁਜ਼ਗਾਰ ਦਿਓ। ਸਾਡੇ ਪੜ੍ਹੇ ਲਿਖੇ ਬੱਚੇ ਹੈ, ਪੀ ਐਚ ਡੀ ਕਰੀਆਂ ਬੱਚੀਆਂ ਤਾਂ ਅੱਜ ਕੱਲ੍ਹ ਝੋਨਾ ਲਾਈ ਜਾਂਦੀਆਂ, ਮੈਂ ਖੁਦ ਵੇਖਿਆ। ਸਾਨੂੰ ਰੁਜ਼ਗਾਰ ਦਿਓ, ਸਾਨੂੰ ਮੰਗਤੇ ਕਿਉਂ ਬਣਾਉਂਦੇ ਹੋ? ਅਸੀਂ ਰਾਜ ਭਾਗ ਦੇ ਮਾਲਕ, ਮਾਰਸ਼ਲ ਕੌਮ ਹੈ, ਸਾਡੀ ਪੰਜਾਬ ਦੀ ਜ਼ਰਖੇਜ਼ ਜ਼ਮੀਨ ਹੈ, ਅਸੀਂ ਲੰਗਰ ਲਾਉਣ ਵਾਲੀ ਕੌਮ, ਸਾਨੂੰ ਤੁਸੀਂ ਮੰਗਤੇ ਕਿਉਂ ਬਣਾਤਾ? ਪੰਜ ਪੰਜ ਕਿਲੋ ਆਟਾ ਕਿਉਂ ਲਈਏ ਬਈ? ਕਿਉਂ ਬਿਜਲੀ ਫ੍ਰੀ ਲਈਏ? ਸਹੀ ਰੇਟ ਬਿਜਲੀ ਦਿਓ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿਓ। ਸਾਡੇ ਬੱਚੇ ਨਸ਼ਿਆਂ 'ਚ ਕਿਉਂ ਜਾਂਦੇ ਆ? ਜਦੋਂ ਪੜ੍ਹ ਲਿਖ ਜਾਂਦੇ ਆ, ਨਾ ਉਹ ਨੌਕਰੀ ਮਿਲਦੀ ਨਹੀਂ ਤੇ ਦਿਹਾੜੀ ਜਾ ਨਹੀਂ ਸਕਦੇ, ਉਹ ਡਿਪਰੈਸ ਹੋ ਕੇ ਨਸ਼ਾ ਕਰਦੇ ਨੇ। ਕੋਈ ਇੱਕ ਗੱਲ ਤੇ ਤਾਂ ਪਹਿਰਾ ਦਿੱਤਾ ਹੋਵੇ। ਕਹਿੰਦੇ ਸੀ ਬੇਅਦਬੀ ਦਾ ਇਨਸਾਫ ਮਿਲੂ। ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਸਿੰਘ ਰੋਣ ਲੱਗ ਜਾਂਦਾ। ਕੋਈ ਇਹਨਾਂ ਨੇ ਦਿੱਤਾ ਨਹੀਂ। ਇਹ ਤਾਂ ਸਭ ਰਲੇ ਪਟੋਲੇ ਐ ਬਾਈ, ਰਲੇ ਕਬੂਤਰ ਐ। ਇਹ ਕਹਿੰਦਾ ਹੁੰਦਾ ਸੀ Bhagwant Mann ਸਾਹਿਬ ਕਿ ਮੈਂ ਰਾਜੇ ਵੜਿੰਗ ਦੀਆਂ ਜਿਹੜੀਆਂ ਬਾਡੀਆਂ ਬਣਵਾਈਆਂ ਨੇ ਬੱਸਾਂ ਦੀਆਂ ਰਾਜਸਥਾਨ ਤੋਂ, ਉਹਦਾ ਕਰੂੰਗਾ ਹਿਸਾਬ ਕਿਤਾਬ ਕਰਿਆ? ਹੁਣ ਤਾਂ ਰਲੇ ਪਏ ਐ। ਕੇਜਰੀਵਾਲ ਕਹਿੰਦਾ ਹੁੰਦਾ ਸ਼ੀਲਾ ਦੀ ਕਸ਼ਤ ਦਾ ਹਿਸਾਬ ਕਰੂੰ, ਕਰਿਆ? ਇਹ ਸਭ ਲੋਕਾਂ ਨੂੰ ਬੁੱਧੂ ਬਣਾਉਂਦੇ ਆ। ਪਝੱਤਰ ਸਾਲਾਂ 'ਚ ਜਿੰਨਾ ਕਾਂਗਰਸ ਤੇ ਅਕਾਲੀਆਂ ਨੇ ਲੁੱਟਿਆ ਸੀ, ਇਹਨੇ ਇਕੱਲੇ ਨੇ ਦੋ ਸਾਲਾਂ ਵਿੱਚ ਇੱਕ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਚੜਾਤਾ ਇਕੱਲੇ ਨੇ। ਕੋਈ ਪਾਲਿਸੀ ਨਹੀਂ। ਅੱਜ ਸਾਡਾ ਗਰੀਬ ਦਾ ਬੱਚਾ ਤੁਹਾਡਾ ਜਾਂ ਮੇਰਾ ਬਣੂਗਾ ਡਾਕਟਰ? ਬਿਲਕੁਲ ਨਹੀਂ। ਦੋ ਕਰੋੜ ਰੁਪਇਆ ਲੱਗਦਾ। ਪਾਲਿਸੀ ਹੈ ਨਹੀਂ ਕੋਈ। ਗਰੀਬ ਹੋਰ ਗਰੀਬ ਹੋ ਰਿਹਾ, ਅਮੀਰ ਹੋਰ ਗਰੀਬ ਹੋ ਰਿਹਾ, ਅਮੀਰ ਹੋ ਰਿਹਾ। ਜੇ Bhagwant Mann ਸਾਹਿਬ ਚਾਹੁੰਦਾ ਹੋਵੇ ਨਾ ਕੁਝ ਕਰਨਾ, ਤਾਂ ਜਿਹੜੇ ਪ੍ਰਵਾਸੀ ਦਸ ਦਸ ਲੱਖ ਆ ਰਹੇ ਆ, ਉਹਨਾਂ ਦੇ ਰਾਸ਼ਨ ਕਾਰਡ ਬਣਨੇ ਬੰਦ ਕਰ ਦੇਵੇ, ਉਹਨਾਂ ਨੂੰ ਇੱਥੇ ਜ਼ਮੀਨਾਂ ਖਰੀਦਣ ਤੇ ਪਾਬੰਦੀਆਂ ਲਾਵੇ। ਸਾਡਾ ਪੰਜਾਬ ਦਾ ਪਾਣੀ ਗੰਦਲਾ ਹੋ ਰਿਹਾ, ਧਰਤੀ ਹੇਠਲਾ ਪਾਣੀ ਮਤਲਬ ਜ਼ਹਿਰੀਲਾ ਸੀ, ਪੀਣ ਲਈ ਮਜਬੂਰ ਹੈ, ਪਾਣੀ ਖੋਇਆ ਜਾ ਰਿਹਾ। ਇਹਨਾਂ ਗੱਲਾਂ ਤੇ ਪਹਿਰਾ ਦੇਵੇ, ਸਾਡਾ ਬਾਰਡਰ ਖੋਲ ਦੇਵੇ। ਅਸੀਂ ਤਾਂ ਰਾਜੀ ਹਾਂ, ਪੰਜਾਬ ਦਾ ਨਾਂ ਹੀ ਪਾਣੀਆਂ ਤੇ ਪਿਆ, ਅਸੀਂ ਤਾਂ ਰਾਜੀ ਹਾਂ। ਕੁਛ ਨਹੀਂ ਕਰਨਾ, ਨਾ ਇਹਨਾਂ ਦੀ ਨੀਤੀ ਹੈ। ਹੁਣ ਤਾਂ ਇਹ ਜਮਾਂ ਹੀ ਰਲੇ ਪਏ ਆ, ਕਾਂਗਰਸ ਤੇ ਕੱਲ ਹੈਗੇ ਇੱਕ ਹੈ, ਲੋਕਾਂ ਨੂੰ ਬੇਵਕੂਫ ਬਣਾਉਂਦੇ ਆ।
ਇਹ ਸਨ ਬੀਬੀ ਰਜਿੰਦਰ ਕੌਰ ਜੀ ਜੈਤੋ, ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਦੇ ਬੇਬਾਕੀ ਨਾਲ ਬੋਲੇ ਨੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਆ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phagguwala, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।